ਦੋਸਤੋ, ਇੱਕ ਸੇਵਾ ਨਿਭਾਉਣੀ ਚਾਹੁੰਦਾ ਮੈਂ, ਸਾਰੇ ਜਾਣੇ ਉਸ ਗੱਲ ਨੂੰ ਜ਼ਰੂਰ ਮੰਨ ਲਿਓ। ਗੱਡੀ ਇੰਨੀ ਕੁ ਜ਼ਿਆਦਾ ਵੱਜ ਗਈ, ਚੈਸੀ ਵੀ ਬੈਂਡ ਕਰ ਗਈ ਤੇ ਬਾਲ ਜੁਆਇੰਟ ਤੇ ਐਂਡ ਆ ਜਿਹੜਾ, ਉਹ ਵੀ ਟੁੱਟ ਚੁੱਕਾ ਹੈ। ਦੋਸਤੋ, ਸਾਡਾ ਕੰਮ ਹੈ ਲੋਕਾਂ ਨੂੰ ਅਵੇਅਰ ਕਰਨਾ ਤੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਪਾਏ ਜਾਂਦੇ, ਗੱਪੀ। ਆ ਜਾਓ ਬਾਬਾ ਜੀ, ਇਹਦੇ ਚ ਦੱਸੋ ਵੀ ਕਿਹੜਾ ਗੱਪ ਆ। ਭਾਊ ਜੀ, ਕੁਛ ਨਜ਼ਰ ਆ ਰਿਹਾ? ਜ਼ਿੰਦਗੀ ਜੇ ਤਾਂ ਹੈਗੀ ਹੈ ਸੌਖੀ ਜਿਹੀ ਮਿਲਦੀ ਤੇ ਬਾਈ ਰੋਜ਼ ਗੱਡੀਆਂ ਮਾਰ ਲਿਆ ਕਰੋ, ਸਾਨੂੰ ਕੀ ਇਤਰਾਜ਼ ਹੈ। ਆਹ ਦੇਖੋ, ਆਹ ਗੋਲੀ ਦਾ ਕੀ ਹਾਲ ਹੋਇਆ ਹੋਇਆ। ਆਹ ਲਾ, ਆਹ ਦੇਖੋ, ਇਹ ਬਾਲ ਜੁਆਇੰਟ ਕਿੰਨਾ ਜਾ ਕੇ ਆਊਟ ਹੋ ਚੁੱਕਾ ਹੈ। ਬੇਟਾ, ਦਿਖਦਾ ਪਿਆ ਕੁਝ ਡਾਇਰੈਕਸ਼ਨ? ਅਕਸਰ ਹੀ ਇਹ ਬੈਂਡ ਕਰ ਗਿਆ। ਇਹ ਤਾਂ ਬਾਈ ਜੀ ਗੱਡੀ ਬਹੁਤ ਹੈਵੀ ਡਿਊਟੀ ਸੀ ਤਾਂ ਬਚਤ ਹੋ ਗਈ। ਆ ਜਾਓ, ਆਹ ਚੌਂਟਿਆਂ ਦੀ ਹਾਲਤ ਦੇਖਿਓ ਜਰਾ। ਭਾਊ ਜੀ, ਕੀ ਨਜ਼ਰ ਆ ਰਿਹਾ ਤੁਹਾਨੂੰ? ਆਹ ਦੇਖੋ ਚੌਂਟਿਆਂ ਦੀ ਕੀ ਹਾਲਤ ਹੈ। ਆਹ ਇੰਨੀ ਜ਼ਿਆਦਾ ਜ਼ੋਰ ਨਾਲ ਵੱਜੀ ਹੈ। ਆਹ ਮੈਂ ਚੀਜ਼ ਨੂੰ ਐ ਨੂੰ ਐ ਨੂੰ ਕਰਦਾ ਹੈ। ਐਕਚੁਅਲੀ 'ਚ ਇਹ ਆਪਦੇ ਸਟ੍ਰੇਟ ਹੈ, ਪਰ ਇਹ ਗੋਲੀ ਹੈ ਜਿਹੜੀ ਇਹ ਵਿੰਗੀ ਹੋ ਗਈ ਹੈ। ਬੇਟਾ, ਇਹਦਾ ਬੂਟ ਲਾਹਿਓ। ਆਹ ਚੌਂਟੇ ਦੀ ਹਾਲਤ ਦੇਖੋ ਕੀ ਹੈ, ਵਿੱਚੋਂ ਗੋਲੀ ਬਾਹਰ ਨਿਕਲ ਗਈ। ਠੀਕ ਹੈ ਜੀ, ਆਇਓ ਬੇਟਾ, ਸਾਹਮਣੇ ਬਹਿ ਜਾਓ ਪੁੱਤ, ਉੱਥੇ ਜੀ ਬੈਠੋ। ਲੋਕਾਂ ਨੂੰ ਮਿਸਤਰੀ ਬਣਾ ਦੇਈਦਾ ਤੇ ਕਮੈਂਟ ਪੈਂਦਾ ਗੱਪੀ। ਕਿੱਦਾਂ ਦੀ ਸਮਾਜ ਦੀ ਸਥਿਤੀ ਹੈ? ਅਸੀਂ ਦਿਲ ਤੋਂ ਕੰਮ ਕਰਦੇ ਹਾਂ ਤੇ ਜਿਹਦਾ ਦਿਲ ਤੋਂ ਕੰਮ ਕਰਦੇ ਉਹ ਦਿਲ ਤੋਂ ਦੁਆ ਨਹੀਂ ਦਿੰਦਾ ਤੇ ਜ਼ਬਾਨ ਕਿਸੇ ਦੀ ਬੁਰਾਈ ਕਰਨ ਲੱਗੀ ਮਿੰਟ ਲਾਉਂਦੀ ਹੈ। ਆ ਜਾ ਪੁੱਤ, ਆ ਵੀ ਦੇਖ ਲਾ, ਇੱਥੇ ਕੀ ਫਰਕ ਹੈ? ਇੱਥੇ ਉਂਗਲ ਕਿੰਨੀ ਵਧਣੀ ਸ਼ੁਰੂ ਹੋ ਗਈ, ਰਾਈਟ? ਆ ਫਰਕ ਵੇਖ ਉਂਗਲ ਦਾ, ਠੀਕ ਹੈ। ਹੁਣ ਮੈਂ ਇੱਥੇ ਆ ਚੀਜ਼ ਰੱਖਣੀ ਚਾਹੁੰਦਾ। ਆ ਲਓ, ਆ ਲਓ, ਇਹ ਆ ਲਓ, ਆ ਲਓ, ਆ ਲਓ। ਇੱਥੇ ਉਂਗਲ ਹੈ ਜਿਹੜੀ, ਇਹ ਨਹੁੰ ਜਿੰਨੀ ਅੰਦਰ ਜਾਂਦੀ ਪਈ ਹੈ। ਇਸ ਚੀਜ਼ ਨੂੰ ਬਰੀਕੀ ਕਹਿੰਦੇ ਆ। ਬੇਟਾ ਦਿਖਾਈਂ, ਨੇੜੇ ਆ ਜਾ ਕਰਾਂ। ਭਾਊ ਜੀ, ਕੁਛ ਨਜ਼ਰ ਆ ਰਿਹਾ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ? ਆ ਗੋਲੀ ਵੇਖੋ ਕਿਹੋ ਜਿਹੀ ਹੋਈ ਫਿਰਦੀ ਹੈ। ਇਹ ਮੈਂ ਇਹਨੂੰ ਹੁਣ ਇੱਥੇ ਘੁਮਾਉਣਾ ਚਾਹੁੰਦਾ। ਇਹ ਕਿਤੇ ਐਂ ਵੀ ਹੁੰਦਾ ਕੰਮ? ਆ ਦੇਖੋ, ਮੈਂ ਇਹਨੂੰ ਫੜ ਕੇ ਫੇਰ ਘੁਮਾ ਰਿਹਾ। ਜੇ ਤਾਂ ਸਟ੍ਰੇਟ ਘੁਮਾ ਰਹੇ ਆ ਤਾਂ ਇਕੁਅਲ ਚੱਲਣੀ ਚਾਹੀਦੀ ਆ। ਵੇਖੋ ਕਿੱਥੇ ਆ ਗਈ। ਦੋਸਤੋ, ਮੈਂ ਇੱਥੇ ਇੱਕ ਨਿੱਕੀ ਜਿਹੀ ਗੱਲ ਕਹਿ ਦੇਵਾਂ, ਬਹਾਨਾ ਲਾਉਣ ਨੂੰ ਕੋਈ ਮਰਜ਼ੀ ਲਾਈ ਜਾਵੇ। ਪਹਿਲਾਂ ਤਾਂ ਮੈਂ ਆਪਣੇ ਬੱਚਿਆਂ ਨੂੰ ਜਦੋਂ ਫੋਰਨ 'ਚ ਗਿਆ ਸੀ, ਉੱਥੇ ਗੱਲ ਸਮਝਾਈ। ਆਹ ਅਲਾਏ ਵੀਲ ਵੀ ਟੁੱਟ ਗਿਆ, ਦਿਖਾਈਂ ਪੁੱਤ। ਇਹ ਤਾਂ ਗੱਡੀ ਹੈਵੀ ਸੀ ਜੀ, ਜ਼ਿੰਦਗੀ ਦੁਬਾਰਾ ਨਹੀਂ ਮਿਲਦੀ।
ਉੱਥੇ ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਵੀ ਬੇਟਾ, ਜਦੋਂ ਗੱਡੀ ਹੈਵੀ ਰੋਡ ਤੇ ਭਜਾ ਰਹੇ ਸੀ ਕੋਕਾ ਹਿੱਲ ਤੇ, ਉਹ ਕਹਿੰਦੇ, "ਪਾਪਾ, ਮੈਂ ਰਿਵਿਊ ਪੜ੍ਹਿਆ ਗੂਗਲ ਤੇ ਬਈ ਜਦੋਂ ਗੱਡੀ ਇਦਾਂ ਕਰੇ ਨਾ, ਸ਼ੇਕਿੰਗ ਕਰੇ, ਬ੍ਰੇਕ ਲਾ ਲਾ ਕੇ ਛੱਡ ਲਓ।" ਮੈਂ ਕਿਹਾ, ਤੂੰ ਵੀ ਆਪਦੀ ਠੀਕ ਤੇ ਹੈ ਤੇ ਗੂਗਲ ਤੇ ਪਾਉਣ ਵਾਲਾ ਵੀ ਠੀਕ ਹੈ। ਕਹਿੰਦੇ ਮੌਸਮ ਬਦਲਦਾ, ਸਭ ਗੂਗਲ ਤੇ ਆ ਜਾਂਦਾ ਹੈ, ਲੋਕ ਬਦਲਦੇ ਕਿਉਂ ਗੂਗਲ ਤੇ ਨਹੀਂ ਆਉਂਦੇ? ਕਿਉਂਕਿ ਗੂਗਲ ਤੇ ਪਾਉਣ ਵਾਲਾ ਤਾਂ ਇੱਕ ਇਨਸਾਨ ਹੀ ਆ ਨਾ, ਵੀ ਮੌਸਮ ਖਰਾਬੀ ਹੋਣੀ ਹੈ ਜੀ, ਗੂਗਲ ਤੇ ਪਾ ਦਿਓ। ਉਸ ਗੱਡੀ ਨੂੰ ਮੈਂ ਕੋਕਾ ਹਿੱਲ ਤੇ ਜਦੋਂ ਸ਼ੇਕ ਕਰਦੀ ਸੀਗੀ ਤੇ ਡਾਊਨ ਤੇ ਸੀ, ਉਹਦੀ ਸਪੀਡ ਘਟਵਾਈ। ਸਪੀਡ ਜੇ ਬ੍ਰੇਕਾਂ ਲਾਇਆ ਨਹੀਂ ਘਟਦੀ ਤੇ ਬਾਈ ਜੀ ਉਹਨੂੰ ਗੇਅਰ ਸ਼ਿਫਟ ਕਰਕੇ ਘਟਾ ਲਓ। ਆਟੋਮੈਟਿਕ ਦੇ ਵਿੱਚ ਵੀ ਗੇਅਰ ਸ਼ਿਫਟ ਹੋ ਜਾਂਦੇ ਆ ਜਦੋਂ ਉਹਨੂੰ ਸਪੋਰਟਸ ਮਾਡਲ ਦੇ ਵਿੱਚ ਲੈ ਜਾਂਦੇ ਆ। ਹੁਣ ਮੈਂ ਗੱਲ ਕਰਦਾ ਆਪਣਾ ਸਮਝ ਕੇ, ਕੋਈ ਬੇਗਾਨਾ ਨਹੀਂ, ਠੀਕ ਹੈ। ਮੇਰੇ ਕੋਲ ਵੀਰ ਜੀ ਬੈਠੇ ਆ, ਸ਼ਾਇਦ ਉਹ ਵੀਰ ਜੀ ਆਓਗੇ 2 ਮਿੰਟ ਲੋਕਾਂ ਨੂੰ ਅਵੇਅਰ ਕਰਨ ਵਾਸਤੇ? ਆਓ ਸਰ, ਬਹੁਤ ਧੰਨਵਾਦ ਤੁਹਾਡਾ। ਸਾਰਾ ਤੁਸੀਂ ਸਾਰਾ ਕੁਝ ਦੇਖ ਲਿਆ ਤੇ ਮੈਨੂੰ ਸੁਣ ਲਿਆ। ਆ ਮਾਈਕ 'ਚ ਬੋਲਿਓ, ਕੀ ਹੈ ਭਾਜੀ?
ਬੁਰਾ ਹਾਲ ਆ, ਬਹੁਤ ਜ਼ੋਰ ਦੀ ਵੱਜੀ ਵੀ ਆ ਜੀ ਗੱਡੀ।
ਤੁਸੀਂ ਆਪਣੇ ਹੱਥ ਫੜੋਗੇ ਇਹਨੂੰ? ਹੱਥ ਧਵਾ ਦਿਓ।
ਕੋਈ ਚੀਜ਼ ਸਿੱਧੀ ਨਹੀਂ ਜੀ, ਆ ਵੀ ਬਾਹਰ ਆ ਲਾਈਨ ਤੋਂ।
ਆ ਬਾਲ ਜੁਆਇੰਟ ਦਾ ਜਿਹੜਾ ਬੂਟ ਹੈ, ਇਹ ਐਂ ਹੁੰਦਾ ਜੀ।
ਐਂ ਹੁੰਦਾ ਇਹ।
ਇਹ ਬੂਟ ਇਹ ਐਂ ਕਿਉਂ ਹੋ ਗਿਆ ਭਾਜੀ, ਪਤਾ ਕੀ ਹੈ ਜੀ? ਇਹ ਜਦੋਂ ਐਂ ਵਿੰਗਾ ਹੋ ਕੇ ਤੇ ਇਹ ਵੀ ਵਿੰਗਾ ਹੋ
ਸ਼ੇਪ ਉਹੀ ਬਣ ਗਈ। ਹਾਂਜੀ।
ਲੋਕ ਜਦੋਂ ਹਾਈਵੇ ਤੇ ਚੱਲਦੇ ਆ, ਫੋਰਨ ਦੇ ਵਿੱਚ ਇੱਕ ਸਿਸਟਮ ਹੈ, ਤੁਸੀਂ ਵੀ ਗਏ ਹੋ।
ਹਾਂਜੀ।
ਰੋਡ ਬਣ ਰਿਹਾ ਹੈ ਤੇ ਜੇ ਰੋਡ ਬਣ ਰਿਹਾ ਨਾ, ਉਹਨੂੰ ਡਿਵਾਈਡ ਕਰ ਦਿੰਦੇ ਆ ਉਹਨੂੰ ਰੋਡ ਨੂੰ ਤਾਂ ਹਿੱਸਿਆਂ ਦੇ ਵਿੱਚ ਉਹ ਲਾ ਦਿੰਦੇ ਆ ਵੀ ਅੱਗੇ ਜਾ ਕੇ ਰੋਡ ਇਹ ਨੈਰੋ ਹੋ ਰਿਹਾ ਤੇ ਤੁਸੀਂ ਸਿੰਗਲ ਲਾਈਨ 'ਚ ਹੀ ਚੱਲਣਾ।
ਹੋ ਜਾਣਾ। ਹਾਂਜੀ। ਚੱਲਣਾ।
ਇੱਥੇ ਸੜਕ ਬਣ ਰਹੀ ਹੈ ਮੋਗੇ ਦੀ?
ਹਾਂਜੀ।
ਠੀਕ ਹੈ। ਕਿਤੇ ਕੋਈ ਬੋਰਡ, ਸਾਈਨ ਬੋਰਡ ਲੱਗਾ?
ਨਹੀਂ, ਕਿਤੇ ਨਹੀਂ ਲੱਗਦਾ।
ਦੁਨੀਆ ਅਵੇਅਰ ਹੈਗੀ ਹੈ? ਜਿੱਥੇ ਸੜਕ ਟੁੱਟ ਜਾਂਦੀ ਹੈ, ਜੇ ਟਾਇਰ ਮਾੜਾ ਹੋ ਨਾ ਭਾਜੀ, ਮੇਰੇ ਮੋਟਰਸਾਈਕਲ ਦਾ ਟਾਇਰ ਮਾੜਾ ਹੈ, ਉਹ ਮਗਰਲੇ ਪਾਸੇ ਉੱਚਾ ਨੀਵਾਂ ਕਰਕੇ ਰਾਹ ਬਦਲ ਦਿੰਦਾ।
ਹੋ ਜਾਂਦਾ।
ਉਹ ਦੁਰਘਟਨਾ ਦਾ ਕਾਰਨ ਬਣਦਾ ਹੈ।
ਉਹੀ ਬਣਦਾ।
ਜੇ ਤੁਸੀਂ ਰੋਡ ਦੇ ਉੱਤੇ ਬੱਜਰੀ ਹੈ, ਤੁਸੀਂ ਉੱਥੇ ਬ੍ਰੇਕ ਮਾਰੋਗੇ, ਜੇ ਤਾਂ ਤੁਸੀਂ ਪੋਲੀ ਜਿਹੀ ਬ੍ਰੇਕ ਲਾਈ ਹੈ ਤਾਂ ਹੋ ਜੂ ਕੰਟਰੋਲ।
ਨਹੀਂ ਤਾਂ
ਜੇ ਤੁਸੀਂ ਇੱਕ ਦੱਬ ਕੇ ਮਾਰੀ ਹੈ, ਜਿਹੜੀ ਪੋਲੀ ਬੱਜਰੀ ਹੈ, ਉਹਨੇ ਤਾਂ ਬਾਈ ਜੀ ਖਿੱਲਰ ਜਾਣਾ ਹੈ।
ਸਲਿੱਪ ਹੋ ਟਿਕਣ ਹੀ ਨਹੀਂ ਦੇਣਾ ਟਾਇਰ ਨੂੰ।
ਠੀਕ ਹੈ, ਜਿਹੜਾ ਹਾਰਡ ਹੈ ਉਹ ਗੱਡੀ ਨੂੰ ਘੁਮਾ ਦੇਣਾ।
ਘੁਮਾ ਦੇਣਾ, ਸਹੀ ਗੱਲ।
ਲੋਕਾਂ ਨੂੰ ਇਹਦੇ ਤੇ ਬਾਈ ਜੀ ਗੱਲਾਂ ਦਾ ਕੜਾਹ ਲੱਗੂ ਵੀ ਬਾਈ ਯਾਰ ਗੱਪੀ।
ਸਹੀ ਗੱਲ ਹੈ। ਨਹੀਂ, ਗੱਪ ਨਹੀਂ, ਇਹ ਤਾਂ ਜਿਹੜੇ ਚਲਾਉਂਦੇ ਉਹਨਾਂ ਨੂੰ ਪਤਾ ਹੀ ਹੈ ਇਸ ਚੀਜ਼ ਦਾ ਤਾਂ।
ਠੀਕ ਹੈ।
ਹਾਂਜੀ।
ਪਰ ਜੇ ਸਪੀਡ ਲਿਮਟ ਤੇ ਚੱਲੀਏ ਬਾਈ ਜੀ, ਜਰਨੀ ਸੇਫ ਹੁੰਦੀ ਹੈ?
ਸੇਫ ਹੁੰਦੀ ਹੈ, ਕੋਈ ਫਰਕ ਨਹੀਂ ਪੈਂਦਾ ਬਾਹਲਾ ਭਜਾ ਕੇ ਤੇ ਹੌਲੀ ਜਾ ਕੇ।
ਅਸੀਂ ਤਾਂ ਅਕਸਰ ਕਹਿੰਦੇ ਭਾਜੀ ਵੀ ਜਿਵੇਂ ਹਰੇਕ ਬੰਦਾ ਨਾ ਗੱਡੀ ਵੱਡੀ ਲੈਂਦਾ ਹੈ ਤਾਂ ਉਹ 130, 140 ਤੇ ਭਜਾਉਂਦਾ ਹੈ। ਉਹ ਸਾਬਤ ਕੀ ਕਰਨਾ ਚਾਹੁੰਦਾ, ਅੱਗੇ ਜਾ ਕੇ ਉਹ ਬ੍ਰੇਕ ਲਾ ਲੈਂਦਾ ਹੈ।
ਲਾ ਲਾ, ਨਹੀਂ।
90 ਵਾਲਾ ਸਹਿਜ ਵਾਲਾ ਉਹਦੇ ਬਰੋਬਰ ਹੀ ਜਾ ਵੜਦਾ ਹੈ।
ਜਾ ਵੜਦਾ, ਸਹੀ ਗੱਲ।
ਕੋਈ ਫਰਕ ਬਾਹਲਾ ਤਾਂ ਪੈਂਦਾ ਨਹੀਂ?
ਨਹੀਂ, ਨਹੀਂ ਪੈਂਦਾ, ਨਹੀਂ ਪੈਂਦਾ।
ਜਦੋਂ ਤੁਸੀਂ ਸੇਫ ਚੱਲਦੇ ਹੋ, ਹੌਲੀ ਚੱਲਦੇ ਹੋ, ਤੁਹਾਡੀ ਗੱਡੀ ਦੀ ਮੇਨਟੇਨੈਂਸ, ਹਾਂ, ਕੰਟਰੋਲ 'ਚ ਰਹਿੰਦਾ ਭਾਜੀ।
ਹਾਂਜੀ। ਹੌਲੀ ਚੱਲਦੇ ਹੋ।
ਜਦੋਂ ਕੰਟਰੋਲ 'ਚ ਰਹੂਗਾ, ਉਹ ਹਰ ਚੀਜ਼ ਤੁਸੀਂ ਪਰਫੈਕਟ ਈਜ਼ੀਲੀ ਮੇਨਟੇਨ ਕਰ ਸਕਦੇ ਹੋ।
ਮੇਨਟੇਨ
ਫਿਰ ਇੰਜਨ ਦੀ ਲਾਈਫ ਵੱਧ ਜਾਂਦੀ ਹੈ।
ਵੱਧ ਜਾਂਦੀ ਹੈ, ਸਾਰਾ ਕੁਝ ਹੀ ਵੱਧਦਾ ਜੀ।
ਵੀਅਰ ਐਂਡ ਟੀਅਰ ਘਟ ਜਾਂਦੀ ਹੈ, ਮਾਈਲੇਜ ਵੱਧ ਜਾਂਦੀ ਹੈ, ਹੈ ਨਾ? ਤੁਹਾਡੀ ਟੁੱਟ ਭੱਜ। ਇਹ ਹੁਣ ਤੁਸੀਂ ਦੇਖੋ ਵੀ ਇਹ ਤੁਹਾਨੂੰ ਕੀ ਲੱਗਦਾ?
ਜੀ ਗੱਡੀ ਬਹੁਤ ਜ਼ੋਰ।
ਇਹ ਗੱਡੀ ਹੈਵੀ ਕਰਕੇ ਬਚ ਗਈ ਨਾ?
ਬਚ ਗਈ, ਸਹੀ ਗੱਲ ਹੈ।
ਬਹੁਤ ਸਾਰੇ ਲੋਕ ਸਾਨੂੰ ਗਲਤ ਤਰੀਕੇ ਨਾਲ ਸੋਚਦੇ ਆ। ਅਸੀਂ ਕਹਿੰਦੇ ਆ, ਅਰਦਾਸ ਕਰਦੇ ਨੇ ਵੀ ਤੇਰੀ ਕਿਰਪਾ ਜੇ।
ਸਹੀ ਗੱਲ।
ਕਿਰਪਾ ਦਾ ਮਤਲਬ ਇਹ ਹੈ ਵੀ ਬਿਨਾਂ ਕੰਮ ਕੀਤਿਆਂ ਪਰਮੇਸ਼ਰ ਖੁਸ਼ ਹੋ ਜਾਵੇ ਤੇ ਉੱਥੋਂ ਸਾਡਾ ਘਾਟਾ ਪੂਰਾ ਹੋ ਜਾਏ।
ਹੋ ਜਾਵੇ। ਹੋ ਸਹੀ, ਇਹੀ ਹੁੰਦਾ ਜੀ, ਸਹੀ ਗੱਲ।
ਕਿਰਪਾ ਦਾ ਮਤਲਬ ਇਹੀ ਹੁੰਦਾ ਹੈ, ਠੀਕ ਹੈ ਨਾ? ਅਸੀਂ ਵੀ ਚਾਹੁੰਦੇ ਹਾਂ ਹਮੇਸ਼ਾ ਕਿਰਪਾ ਪਰਮਾਤਮਾ ਬਣਾਈ ਰੱਖੇ।
ਸਹੀ ਗੱਲ ਹੈ ਜੀ।
ਕੋਈ ਸਾਡੇ ਪੁਰਾਣਾ ਪਲਾਟ ਪਿਆ ਜਿਹੜਾ, ਉਹ ਚੰਗੇ ਭਾਅ 'ਚ ਵਿਕ ਜੇ, ਮਿਲ ਜਾਵੇ, ਕਿਤੋਂ ਮਿਲ ਜਾਵੇ, ਹਰੇਕ ਦਾ ਦਰਗੁਜ਼ਰ ਹੈ।
ਵਿਕ ਜੇ ਆਵੇ, ਸਹੀ ਗੱਲ ਹੈ।
ਦੇਖੋ, ਗਲਤ ਤਰੀਕੇ ਨਾਲ ਕਮਾਈ ਕੀਤੀ ਉਹ ਗਲਤ ਹੈ।
ਸਹੀ ਗੱਲ ਹੈ।
ਹੁਣ ਆਪਾਂ ਜੇ ਚੌਂਟੇ ਦੋਨਾਂ ਨੂੰ ਦੇਖੀਏ ਤੇ ਸਾਰਾ ਚੌਂਟਿਆਂ 'ਚ ਕੀ ਲੱਗਦਾ ਤੁਹਾਨੂੰ?
ਵੀ ਸ਼ੇਪ ਹੋ ਗਏ ਜੀ ਜਮਾਂ।
ਵੀ ਸ਼ੇਪ ਹੋ ਗਏ ਜੀ। ਮੈਂ ਇੱਕ ਚੌਂਟਾ ਹੋਰ ਬਦਲਿਆ, ਉਹ ਤੁਹਾਨੂੰ ਦਿਖਾਉਣਾ। ਆ ਲਓ ਜੀ, ਇਹ ਹੋਰ ਗੱਡੀ ਦਾ ਹੈ। ਆਪਾਂ ਇਹਨਾਂ ਚੋਂ ਚੌਂਟਾ ਸਹੀ ਹੈ, ਪਰ ਇਹਦੀ ਬੁਸ਼ਕਟ ਖਰਾਬ ਹੈ। ਇਹਦੀ ਗੋਲੀ ਦੇਖੀ ਬੇਟਾ, ਇਹਦੀ ਗੋਲੀ ਤੇ ਇਹਦੀ ਮੁੱਕੀ, ਕੀ ਲੱਗਦਾ ਸਰ?
ਮੁੜ ਗਈ। ਸਹੀ ਗੱਲ ਹੈ ਜੀ। ਸਹੀ ਗੱਲ ਹੈ।
ਹਰੇਕ ਬੰਦਾ ਸਾਇੰਸ ਦਾ ਯੁੱਗ ਹੈ ਤੇ ਸਾਇੰਸ ਨਾਲ ਚੱਲੇ।
ਹਾਂਜੀ। ਚਲੋ, ਸਹੀ ਗੱਲ।
ਹੁਣ ਜੇ ਫਿਜ਼ਿਕਸ ਹੈ ਜਿਹੜੀ, ਉਹ ਰਿਪਲਾਈ ਹੁੰਦੀ ਹੈ।
ਹਾਂਜੀ।
ਜਿੰਨੀ ਜ਼ੋਰ ਨਾਲ ਕਿਤੇ ਜਾ ਕੇ ਹਿੱਟ ਹੋਊਗੀ, ਜੇ ਤਾਂ ਉਹ ਚੀਜ਼ ਸੌਫਟ ਹੈ ਤਾਂ ਪਿੱਛੇ ਤੱਕਰ ਜਾਊਗੀ, ਜੇ ਉਹ ਗੱਡੀ ਹੈਵੀ ਹੈ ਤਾਂ ਉਹ ਰਿਵਰਟ ਵਾਪਸ ਦੇਊਗੀ।
ਉਹਨਾਂ ਹਾਂ, ਚਲੀ ਜਾਊਗੀ। ਜੇ ਹਾਰਡ ਆ, ਹਾਂ, ਜਾਊਗੀ, ਸਹੀ ਗੱਲ ਆ।
ਇਹੀ ਲੌਜਿਕ ਹੈ ਜੀ।
ਇਹੀ ਗੱਲ ਆ, ਸਹੀ ਗੱਲ।
ਜਦੋਂ ਲੋਕ ਲੌਜਿਕ ਸਮਝ ਗਏ, ਸਾਡੇ ਲੋਕ ਨਾ ਉਹ ਭੇਡਾਂ ਵਾਲੀ ਗੱਲ ਹੈ, ਜੇ ਇੱਕ ਭੇਡ ਵਾੜੇ ਚੋਂ ਕੱਢੀ ਤੇ ਉੱਥੇ ਘੁੰਮਣ ਲੱਗ ਪਈ ਤਾਂ ਸਾਰੀਆਂ ਭੇਡਾਂ ਉੱਥੇ ਗੇੜਾ ਕੱਢਦੀਆਂ।
ਸਹੀ ਗੱਲ ਆ। ਸਾਰੀਆਂ ਘੁੰਮਣ ਲੱਗ ਪੈਂਦੀਆਂ, ਸਹੀ ਗੱਲ ਆ ਜੀ।
ਸੱਚ ਕਿ ਝੂਠ?
ਨਹੀਂ ਨਹੀਂ, ਇੱਕਦਮ ਸਹੀ ਹੈ ਜੀ।
ਪੰਜਾਬੀ ਦੀ ਕਹਾਵਤ ਦੀ ਗੱਲ ਕਰਦਾ ਮੈਂ,
ਸਹੀ ਗੱਲ ਆ ਜੀ, ਇੱਕਦਮ ਸਹੀ ਗੱਲ ਆ। ਇਹ ਆਪਣੇ ਤਾਂ ਬੰਦੇ ਇਸੇ ਕੰਮ ਨੂੰ ਮਸ਼ਹੂਰ ਹੋ ਗਏ।
ਪੰਜਾਬੀ ਖਾਸ ਕਰਕੇ ਹੋ ਗਏ।
ਹੋ ਗਏ।
ਗੁਰੂ ਸਾਹਿਬ ਨੇ ਸਾਨੂੰ ਇੰਨੀਆਂ ਸਿੱਖਿਆਵਾਂ ਤੇ ਸਿੱਖਣ ਵਾਲਾ ਤੇ ਗਿਆਨ ਦਿੱਤਾ ਹੈ, ਅਸੀਂ ਉਹ ਗਿਆਨ ਤੋਂ ਅੱਜ ਵਾਂਝੇ ਆ।
ਸਹੀ ਗੱਲ ਆ। ਸਹੀ ਗੱਲ। ਵਾਂਝੇ ਆ, ਸਹੀ ਗੱਲ।
ਜੇ ਅਸੀਂ ਉਹ ਲੌਜਿਕ ਨਾਲ ਗੱਲ ਕਰਦੇ ਆਂ ਵੀ ਜੇ ਅਸੀਂ ਕਿਸੇ ਦਾ ਦਿਲ ਦਿਖਾਈਏ, ਉਹਦੇ ਵਿੱਚ ਵੀ ਉਹੀ ਗੁਰੂ ਨਾਨਕ ਪਰਮੇਸ਼ਰ ਵਸਦਾ ਹੈ ਜਿਹੜਾ ਮੇਰੇ 'ਚ ਵਸਦਾ ਹੈ।
ਵਸਦਾ, ਸਹੀ। ਸਹੀ ਗੱਲ।
ਤੇ ਬਾਬਾ ਜੀ ਨੇ ਤਾਂ ਪਹਿਲੇ ਕਹਤਾ ਬਾਈ ਜੰਗਲਾਂ ਜੁੰਗਲਾਂ 'ਚ ਨਾ ਜਾਓ, ਤੇ ਅੰਦਰ ਹੀ ਹੈ।
ਨਾ, ਅੰਦਰ ਹੀ ਆ ਸਭ ਸਭ ਕੁਛ।
ਵਿਆਹ ਵੀ ਕਰਾ ਲਾ, ਗ੍ਰਸਤੀ ਜੀਵਨ ਵੀ ਕਰ ਲਾ, ਵੰਡ ਕੇ ਭੋਜਨ ਛਕ ਲਾ, ਕਿਰਤ ਕਰ ਲਾ ਤੇ ਨਾਮ ਛਪ ਲਾ, ਨਾਮ ਜਪ ਲਾ।
ਸਹੀ ਗੱਲ ਹੈ, ਗ੍ਰਹਿਸਥੀ ਜੀਵਨ ਵੀ ਅਪਣਾ ਲਓ, ਸਹੀ ਗੱਲ ਹੈ। ਕਰ ਲਓ ਬਸ।
ਤਿੰਨ ਚੀਜ਼ਾਂ ਸੀ ਨਾ, ਤੇ ਦੋ ਉਹਨਾਂ ਨੇ ਕੰਮ ਹੋਰ ਕਰਤੇ, ਇੱਕ ਸ਼ਬਦ ਨਾਲ ਲਾਤਾ, ਇੱਕ ਟਰੈਵਲਿੰਗ ਕੀਤੀ।
ਤਿੰਨੇ ਹੀ ਦਿੱਤੀਆਂ ਆਪਾਂ ਨੂੰ। ਹਾਂਜੀ। ਕੀਤੀ, ਸਹੀ ਗੱਲ ਆ ਜੀ। ਸਹੀ ਗੱਲ।
ਦੋ ਇੱਕ ਟਰੈਵਲਿੰਗ ਕੀਤੀ ਨਾ, ਜੇ ਗੱਲ ਉੱਥੇ ਹੀ ਰਹਿ ਕੇ ਪਹੁੰਚਾਉਂਦੇ ਤੇ ਉਨੀ ਦੁਨੀਆ 'ਚ ਰਹਿਣੀ ਸੀ।
ਸਹੀ ਗੱਲ। ਰਹਿਣੀ ਸੀ।
ਹੁਣ ਬਾਬੇ ਨਾਨਕ ਜੀ ਨੂੰ ਅਲੱਗ-ਅਲੱਗ ਕੰਟਰੀਆਂ 'ਚ ਨਾਮ ਨਾਲ ਜਾਣਿਆ ਜਾਂਦਾ ਹੈ।
ਅਲੱਗ-ਅਲੱਗ ਨਾਮ ਨਾਲ ਜਾਣਿਆ ਜਾਂਦਾ। ਹਾਂ, ਫਲਸਫਾ ਉਹਨਾਂ ਦਾ ਉਹੀ ਚੱਲਦਾ ਉੱਥੇ।
ਫਲਸਫਾ ਉਹਨਾਂ ਦਾ ਮਾਨਸ ਕੀ ਜਾਤ ਹੈ, ਸਭ ਏਕ ਹੀ, ਜੋ ਬਹਿਰ ਮੰਡੇ ਸੋਈ ਪਿੰਡੇ।
ਸਭੇ ਇੱਕ ਪਛਾਣ, ਸਹੀ ਗੱਲ। ਸੋਈ ਪਿੰਡ।
ਖੋਜਣਾ ਕਿੱਥੋਂ ਹੈ?
ਅੰਦਰੋਂ ਹੀ।
ਅੰਦਰੋਂ ਹੀ। ਜੇ ਕਿਸੇ ਨੂੰ ਸੋਝੀ ਆਉਂਦੀ ਹੈ, ਉਹਨੂੰ ਕਹਿੰਦੇ ਯਾਰ ਇਹ ਡਰਾਮੇਬਾਜ਼।
ਸਹੀ ਗੱਲ ਹੈ।
ਦੇਖੋ, ਕਿਸੇ ਦਾ ਵੀ ਧੀ ਪੁੱਤ ਹੈ, ਆਪਣੇ ਧੀ ਪੁੱਤ ਵਰਗਾ।
ਇਹ ਤਾਂ ਹੈ ਜੀ, ਸਹੀ ਗੱਲ।
ਜੇ ਕਿਸੇ ਨੇ ਨਹੀਂ ਗਿਆਨ ਦਿੱਤਾ, ਲੋਕ ਕਹਿੰਦੇ ਜੀ ਬ੍ਰੇਕ ਲੌਕ ਕਰ ਗਈ। ਮੇਰੇ ਬੱਚੇ ਵੀ ਬਾਹਰ ਬੈਠੇ ਕਰਦੇ, ਪਾਪਾ ਗੂਗਲ ਇਹ ਗੱਲ ਕਹਿੰਦੀ ਹੈ।
ਹੂੰ
ਗੂਗਲ ਤੇ ਪਾਉਣ ਵਾਲਾ ਕਿਹਨੇ ਤੇ ਗੂਗਲ ਬਣਾਈ ਕਿਹਨੇ ਹੈ?
ਹੂੰ। ਕਿਹਨੇ ਆ? ਬੰਦਿਆਂ ਦੀ ਬਣਾਈ ਹੋਈ ਹੈ ਇਹ।
ਬੰਦੇ ਨੇ ਬਣਾਈ ਹੈ। ਬੰਦੇ ਆਪਦੀ ਸੋਚ ਉਹਦੇ ਤੇ ਐਂਟਰ ਕਰ ਦਿੰਦੇ ਆ।
ਉਹਦੇ 'ਚ ਤੁਸੀਂ ਇੱਕੋ ਹੀ ਚੀਜ਼ ਦੇ ਫਾਇਦੇ ਦੇਖ ਲਓ, ਉਸੇ ਚੀਜ਼ ਦੇ ਨੁਕਸਾਨ ਦੇਖ ਲਓ, ਉਹਨੇ ਆਪਦੇ ਤਰ੍ਹਾਂ ਨਾਲ ਦੱਸ ਦੇਣੇ, ਫਾਇਦੇ ਵੀ ਦੱਸ ਦੇਣੇ, ਨੁਕਸਾਨ ਵੀ ਦੱਸ ਦੇਣੇ।
ਜਦੋਂ ਸਰ ਅਸੀਂ ਫਾਇਦਿਆਂ ਵੱਲ ਜਾਈਏ ਤਾਂ ਉਹਨੇ ਇੱਕ ਕਿਸਮ ਦਾ ਨਾ ਬੰਦੇ ਨੂੰ ਬਹੁਤ ਬੈਨੀਫਿਟ ਦਿੱਤੇ ਵੀ ਤੁਸੀਂ ਬਾਹਲਾ ਕੁਝ ਚੱਕਣ ਦੀ ਲੋੜ ਨਹੀਂ, ਇੱਕ ਫੋਨ ਹੈ ਤੇ ਤੁਸੀਂ ਉਹਨਾਂ 'ਚੋਂ ਜੋ ਮਰਜ਼ੀ ਖੋਜ ਲਓ।
ਲੋੜ ਨਹੀਂ। ਸਹੀ ਗੱਲ ਹੈ।
ਨੁਕਸਾਨ ਇਹ ਕਰਤਾ, ਲੋਕਾਂ ਦੀ ਜਿਹੜੀ ਇੱਛਾ ਸ਼ਕਤੀ ਤੇ ਯਾਦ ਕਰਨ ਵਾਲੀਆਂ ਗੱਲਾਂ ਜਿਹੜੀਆਂ ਅੱਗੇ ਪੁਰਾਣੇ ਜ਼ਮਾਨੇ 'ਚ ਰਹਿੰਦੀਆਂ ਸੀ, ਹੁਣ ਫੋਨ ਦਾ ਕਿਸੇ ਨੂੰ ਤੁਹਾਨੂੰ ਨੰਬਰ ਯਾਦ ਹੈ?
ਉਹ ਰਹਿੰਦੀਆਂ ਸੀ ਦਿਮਾਗ 'ਚ, ਉਹ ਭੁਲਾ ਤੀਆਂ। ਨਾ।
ਕਿਹਦਾ ਨਾਂ ਯਾਦ ਹੈ?
ਨਾ।
ਹਰੇਕ ਚੀਜ਼ ਦਾ ਰਿਮਾਈਂਡਰ।
ਨਾ, ਅੱਗੇ ਸਾਰਿਆਂ ਦੇ ਆਪਾਂ ਨੂੰ ਨੰਬਰ ਯਾਦ ਸੀ।
ਨਾਂ ਯਾਦ ਸੀ।
ਨਾ ਯਾਦ ਸੀ।
ਹੁਣ ਗੂਗਲ ਨੇ ਇਹਦਾ ਨੁਕਸਾਨ ਕਰਤਾ।
ਨਾ। ਨੁਕਸਾਨ ਕਰ।
ਅੱਛਾ, ਗੂਗਲ ਨੇ ਫਾਇਦਾ ਕਰਤਾ ਵੀ ਤੁਹਾਡੀ ਗੱਲ ਜਿਹੜੀ ਬਾਬਾ ਨਾਨਕ ਜੀ ਨੇ ਟਰੈਵਲ ਕਰਕੇ ਦੂਰ ਤੱਕ ਪਹੁੰਚਾਈ ਸੀ, ਉਹ ਫੇਸਬੁੱਕ, YouTube ਨੇ ਪਹੁੰਚਾਤੀ।
ਪਹੁੰਚਾਤੀ, ਸਹੀ ਗੱਲ।
ਪਰ ਅੱਜ ਬਾਬੇ ਨਾਨਕ ਵਾਲੀ ਜੇ ਮੈਂ ਗੱਲ ਕਰਦਾ ਵਾਂ, ਠੀਕ ਹੈ, ਤੇ ਉਹਨੂੰ ਲੋਕ ਨਹੀਂ ਚੰਗਾ ਸਮਝਦੇ, ਵਾਂਝੇ ਹੁੰਦੇ ਜਾਂਦੇ ਆ।
ਉਹਦੇ ਤੋਂ ਵਾਂਝੇ ਹੁੰਦੇ ਜਾਂਦੇ ਆ।
ਤੇ ਸੋਸ਼ਲ ਮੀਡੀਆ ਤੇ ਉਹ ਅੱਧੀ ਕੁ ਨੰਗੀ ਹੋ ਕੇ ਤੇ ਨਾਲ ਉਹ ਕੀ ਦਿਖਾਉਣਾ ਚਾਹੁੰਦੀ, ਲੋਕ ਉਹਨੂੰ ਸ਼ੇਅਰ ਕਰਦੇ ਆ।
ਹਾਂ ਹਾਂ, ਸ਼ੇਅਰ ਕਰਦੇ ਆ, ਸਹੀ ਗੱਲ।
ਕਿਸੇ ਨੇ ਚੰਗੀ ਚੀਜ਼ ਨੂੰ ਅੱਜ ਤੱਕ ਪ੍ਰਮੋਟ ਨਹੀਂ ਕੀਤਾ।
ਨਹੀਂ, ਨਹੀਂ ਕਰਦੇ, ਨਹੀਂ ਕਰਦੇ, ਦੇਖਦੇ ਹੀ ਨਹੀਂ, ਸਕਰੋਲ ਕਰ ਦਿੰਦੇ।
ਹੁਣ ਮੈਂ ਕੋਈ ਗੱਲ ਸੱਚ ਬੋਲ ਦਿੰਦਾ, ਜੇ ਇਹੀ ਮੈਂ ਲੋਕਾਂ ਵਾਂਗੂ ਮਿੱਠੀਆਂ ਮਾਰਦਾ ਤੇ ਬਾਈ ਜੀ ਮੈਂ ਬਹੁਤ ਮਸ਼ਹੂਰ ਹੋ ਜਾਣਾ ਸੀ।
ਹੂੰ, ਸਹੀ ਗੱਲ ਆ।
ਤੇ ਮੈਂ ਅਗਲੇ ਨੂੰ ਉਹ ਦੁੱਧ ਦੀ ਕਾੜ੍ਹਨੀ ਵਾਂਗੂ ਥੱਲੋਂ ਖੁਰਚਦਾ ਤੇ ਫਿਰ ਉਹ ਕਹਿੰਦੇ ਲੈ ਤੇਰਾ ਕੀ ਮਤਲਬ ਯਾਰ।
ਖੁਰਚਦਾ, ਸਹੀ ਗੱਲ ਆ। ਹੂੰ,
ਚੰਗਾ ਡਾਕਟਰ ਉਹੀ ਹੈ, ਜ਼ਖਮ ਨੂੰ ਸਾਫ਼ ਕਰਕੇ ਖਰੀਂਡ ਨੂੰ ਲਾਹ ਕੇ ਤੇ ਉਹਦੇ ਚੋਂ ਨੱਪ ਕੇ ਉਹ ਜਿਹੜੀ ਅਸ ਭਰੀ ਹੈ ਉਹਨੂੰ ਬਾਹਰ ਕੱਢਣਾ, ਜਿਹੜੀ ਉਹ ਟਸ ਟਸ ਕਰਦੀ ਉਹਨੂੰ ਬਾਹਰ ਕੱਢਤਾ ਤੇ ਉਹਦੀ ਪੱਟੀ ਕਰ ਦੂ, ਉਹ ਦੋ ਪੱਟੀਆਂ 'ਚ ਆਰਾਮ ਆਜੂ।
ਅੰਦਰ ਮੈਲ ਭਰੀ ਆ, ਉਹ ਕੱਢੇ, ਸਹੀ ਗੱਲ। ਸਹੀ ਗੱਲ, ਆਰਾਮ ਆ ਜੀ।
ਤੇ ਜੇ ਤੁਸੀਂ ਕਹੋ ਵੀ ਬਾਈ ਜੀ ਹੱਥ ਨਹੀਂ ਲਵਾਉਣਾ, ਉਹਦੇ ਤੇ 10 ਪੱਟੀਆਂ ਕਰ ਦਿਓ, ਉਹ ਅੰਦਰ ਰਿੱਝੀ ਜਾਊ।
ਤੇ ਤੁਸੀਂ ਪੱਟੀਆਂ ਕਰੀ ਜਾਣਾ, ਉਹ ਕੋਈ ਫਾਇਦਾ ਨਹੀਂ, ਉਹ ਰਿੱਝੀ ਜਾਣਾ, ਸਹੀ ਗੱਲ ਹੈ।
ਜੇ ਬਾਈ ਜੀ ਗੱਲਾਂ ਦਾ ਕੜਾਹ ਹੈ, ਕਿਹੜੇ ਸ਼ਹਿਰ 'ਚੋਂ ਬੋਲਦੇ ਹੋ, ਕਿਹੜਾ ਤੁਹਾਡਾ ਗਰਾਂ ਹੈ, ਠੀਕ ਹੈ ਨਾ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਲੋੜ ਹੈ ਬਾਬੇ ਨਾਨਕ ਦੇ ਫਲਸਫੇ ਨੂੰ ਘਰ ਘਰ ਪਹੁੰਚਾਉਣ ਦੀ।
ਫਲਸਫੇ ਨੂੰ ਪਹੁੰਚਾਉਣ ਦਾ, ਸਹੀ ਗੱਲ ਹੈ।
ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ।
ਵੀ ਮਰਦਾ।
ਤੇ ਬਾਬੇ ਨੇ ਮਰਦਾਨਾ ਰੱਖਿਆ ਕਿਉਂ ਸੀ ਨਾਲ ਭਾਜੀ, ਪਤਾ ਤੁਹਾਨੂੰ?
ਦੱਸੋ।
ਊਚ ਨੀਚ ਭੇਦ ਭਾਵ ਨੂੰ ਖਤਮ ਕਰਨ ਵਾਸਤੇ।
ਖਤਮ ਕਰਨ ਵਾਸਤੇ ਜਾਤ ਪਾਤ।
ਬਾਬੇ ਨਾਨਕ ਦੀ ਜੇ ਆਪਾਂ ਕੱਲੀਏ, ਉਹ ਖੱਤਰੀਆਂ ਦੇ ਘਰੇ ਜੰਮਿਆ ਤੇ ਲੋਕ ਕਹਿੰਦੇ ਸੀ ਖੱਤਰੀ ਤੇ ਬ੍ਰਾਹਮਣ ਹੈ ਜਿਹੜੇ, ਇਹ ਉੱਚ ਜਾਤ 'ਚ ਹੈ।
ਹਾਂਜੀ, ਹਾਂ, ਜਾਤ, ਸਹੀ ਗੱਲ।
ਤੇ ਬਾਬਾ ਕਹਿੰਦਾ ਸੀ ਜੇ ਮੈਂ ਖੱਤਰੀਆਂ ਘਰੇ ਜੰਮਿਆ ਤੇ ਜਿਹਨੂੰ ਤੁਸੀਂ ਨੀਚ ਕਹਿੰਦੇ ਹੋ, ਮੈਂ ਤਾਂ ਉਹਦੇ ਨਾਲ ਬੁਰਕੀ ਲਾ ਕੇ ਸਾਂਝੀ ਕਰੂੰਗਾ।
ਹਾਂਜੀ, ਰੋਟੀ ਖਾਓ, ਸਹੀ ਗੱਲ ਹੈ।
ਬਾਬੇ ਨਾਨਕ ਨੇ ਪਿਆਰ ਦੀ ਸਾਂਝ ਵਧਾਈ ਸੀ ਬਾਬਾ ਜੀ,
ਵਧਾਈ ਸੀ, ਵਧਾਈ ਸੀ, ਸਹੀ ਗੱਲ,
ਜੇ ਸੋਚਿਆ ਜਾਵੇ ਤਾਂ।
ਸਹੀ ਗੱਲ ਹੈ।
ਫਿਰ ਦੂਜੀ ਗੱਲ ਬਾਬਾ ਜੀ ਨੇ ਇਹ ਕੀਤੀ ਸੀ ਵੀ ਭਾਈ ਮੈਂ ਸਿਧਾਂਤਾਂ ਨਾਲ, ਸਿਧਾਂਤਾਂ ਨਾਲ ਚੱਲਣਾ।
ਹੂੰ,
ਬਾਬੇ ਨਾਨਕ ਨੇ ਆਪਦੇ ਘਰੇ ਦੋਨੇ ਪੁੱਤਰ ਬਹੁਤ ਗਿਆਨਵਾਨ ਸੂਝਵਾਨ ਸੀ
ਸੀਗੇ, ਸਹੀ ਗੱਲ।
ਤੇ ਭਾਈ ਲਹਿਣਾ ਵੀ ਕੋਈ ਨਿੱਕਾ ਮੋਟਾ ਨਹੀਂ ਸੀਗਾ, ਉਹ ਸੇਵਕ ਸੀ।
ਨਹੀਂ ਸੀਗਾ, ਸਹੀ ਗੱਲ, ਸੇਵਕ
ਤੇ ਬਾਬੇ ਨਾਨਕ ਨੇ ਤਿੰਨਾਂ ਨੂੰ ਪਰਖ ਲਿਆ ਸੀਗਾ ਵੀ ਗੱਦੀ ਦਾ ਹੱਕਦਾਰ ਕੌਣ ਹੈ।
ਲਹਿਣਾ, ਸਹੀ ਗੱਲ, ਆਪਦੇ ਬੱਚਿਆਂ ਨੂੰ ਨਹੀਂ ਦਿੱਤੀ,
ਤੇ ਬਾਬਾ ਨਾਨਕ ਜੀ ਦੇ ਘਰੇ ਜੋ ਪੁੱਤਰ ਜੰਮੇ ਸੀ ਤੇ ਬਾਬਾ ਜੀ ਪਰਖਦੇ ਸੀ ਗੜਵੀ ਸਿੱਟ ਕੇ ਪਾਣੀ 'ਚ, ਉਹ ਕਹਿੰਦੇ ਬਾਬਾ ਇੰਨੇ ਬਾਪੂ ਤੁਰੇ ਫਿਰਦੇ ਸੇਵਾਦਾਰ, ਇਹਨਾਂ ਤੋਂ ਚੁਕਾ ਲਾ।
ਸਹੀ ਗੱਲ ਆ। ਇਹਨਾਂ ਨੂੰ ਕਹਿ ਲਾ,
ਤੇ ਬਾਪੂ ਵੇਖਦਾ ਸੀ ਵੀ ਇਹ ਗਾਂਹ ਕਾਬਲ ਹੈਗਾ ਕਿ ਗੜਵੀ ਬਾਹਰੋਂ ਚੁਕਾਉਣ ਵਾਲਾ।
ਹੈਗਾ, ਸਹੀ ਗੱਲ ਆ।
ਤੇ ਭਾਈ ਲਹਿਣਾ ਜੀ ਆਪ ਕਰੋੜਪਤੀ ਤੇ ਸੇਠ ਸੀ, ਤੇ ਉਹਨਾਂ ਨੇ ਉਹਨਾਂ ਦਾ ਹੁਕਮ ਵਜਾਇਆ।
ਹਾਂ, ਸੇਠ ਹੁਕਮ ਵਜਾਇਆ, ਇੱਕ ਵਾਰ ਨਹੀਂ, ਬਹੁਤ ਵਾਰ
ਬਹੁਤ ਵਾਰੀ ਵਜਾਇਆ। ਤੇ ਬਾਬਾ ਨਾਨਕ ਜੀ ਦੇ ਨਾਲ ਦੋਨੇ ਹੀ ਮਿੱਤਰ ਸੀਗੇ ਬਾਬੇ ਦੇ, ਬਾਬਾ ਬੁੱਢਾ ਜੀ ਤੇ ਦੂਜੇ। ਤੇ ਉਹਨਾਂ ਨੇ ਇਹਨਾਂ ਚੋਂ ਦੋਨਾਂ ਚੋਂ ਜਿਹੜੇ ਇੱਕ ਸੇਵਾ ਦਿੱਤੀ ਤੇ ਦੂਜੇ ਨੂੰ ਗੱਦੀ ਗਾਂਹ ਦੇ ਦਿੱਤੀ।
ਸਹੀ ਗੱਲ ਹੈ।
ਸੱਚ ਕਿ ਭਾਜੀ ਝੂਠ?
ਨਹੀਂ, ਇੱਕਦਮ ਸੱਚ ਆ ਜੀ। ਜਿਹੜੀ ਸੱਚ ਆ ਉਹ ਲੁਕਣਾ ਥੋੜ੍ਹੀ ਨਾ।
ਤੇ ਬਾਬੇ ਨੇ ਫਿਰ ਸਿਧਾਂਤਾਂ ਨਾਲ ਹੀ ਪਿਆਰ ਕੀਤਾ ਨਾ।
ਪਿਆਰ ਕੀਤਾ।
ਤੇ ਬਾਬੇ ਨੇ ਗੱਦੀ ਉਹਨੂੰ ਗਾਂਹ ਦਿੰਦੇ ਗਏ ਜਿਹੜਾ ਉਸ ਗੱਲ ਨੂੰ ਸਮਝਦਾ ਸੀ।
ਸਮਝਦਾ ਸੀ, ਜਿਹੜਾ ਸਿਧਾਂਤਾਂ ਤੇ ਚੱਲਦਾ ਸੀ, ਪੱਕਾ ਸੀ।
ਤੇ ਚੌਥੇ ਪਾਤਸ਼ਾਹ ਨੇ ਵੀ ਫਿਰ ਗੱਦੀ ਹੈ ਜਿਹੜੀ, ਤੀਜੇ ਪਾਤਸ਼ਾਹ ਨੇ ਪਰਖਿਆ ਦੋਨਾਂ ਜਵਾਈਆਂ ਨੂੰ।
ਜਵਾਈਆਂ ਨੂੰ।
ਤੇ ਜਿਨ੍ਹਾਂ ਨੇ ਉਹ ਹੁਕਮ ਮੰਨਿਆ ਤੇ ਉਹਨਾਂ ਨੂੰ ਦੇਤਾ, ਥੜਾ ਢਵਾ ਲਿਆ ਤੇ ਬਣਵਾ ਲਿਆ।
ਬਣਵਾ ਲਿਆ, ਹਾਂ।
ਜੇ ਗੱਲ ਬੰਦਾ ਸੋਚੇ ਤਾਂ।
ਸੋਚੇ ਤਾਂ। ਜਮਾਂ ਸਹੀ ਸੀ ਉਹ।
ਤੇ ਫਿਰ ਬਾਬਾ ਜੀ ਨੇ ਵੀ ਪੰਚਮ ਪਾਤਸ਼ਾਹ ਨੂੰ ਸਾਰਾ ਕੁਝ ਕਰਤਾ, ਉਹਨਾਂ ਦੇ ਵਿੱਚ ਵੀ ਘਰੇ ਇਹ ਵਾਦ ਵਿਵਾਦ ਚੱਲਦਾ ਸੀ। ਸੋ ਦੁਨੀਆ ਦਾ ਨਿੰਦਣ ਦਾ ਸੁਭਾਅ ਤੇ ਰਹਿਣਾ ਹੀ ਰਹਿਣਾ ਜੀ।
ਇਹ ਤਾਂ ਰਹਿਣਾ ਹੀ।
ਆਪਾਂ ਤਾਂ ਉਸ ਚੀਜ਼ ਨੂੰ ਲੈ ਕੇ ਚੱਲੇ ਆਂ ਜਿਹੜਾ ਗੁਰੂ ਨਾਨਕ ਨੇ ਦਿੱਤਾ ਸੀ। ਕੋਸ਼ਿਸ਼ ਕਰੀਦੀ, ਅਰਦਾਸ ਕਰੀਦੀ ਹੈ, ਮਾਲਕਾ ਵੀ ਤੂੰ ਆਪਣੇ ਮੁਤਾਬਕ ਕਰਾ ਲਾ, ਸਿਧਾਂਤਾਂ ਤੋਂ ਨਾ ਫਿਰਨ ਦੇ।
ਸਹੀ ਗੱਲ ਹੈ।
ਸੋ ਜੇ ਬਚਿਆ ਜਾ ਸਕਦਾ ਤਾਂ ਸਰਦਾਰ ਜੀ, ਅੱਜ ਬਚਣ ਦੀ ਲੋੜ ਹੈ। ਅੱਜ ਲੋਕ ਦਿਖਾਵਿਆਂ 'ਚ ਤੇ ਮਖੌਟਿਆਂ 'ਚ ਫਸ ਗਏ।
ਫਸ ਗਏ, ਫਸ ਗਏ।
ਜਿਹੜਾ ਬੰਦਾ ਪਿਆਰ ਕਰਦਾ ਹੈ, ਚਿਹਰੇ ਦੋ ਰੱਖਦਾ ਹੈ, ਉਹਦੇ ਮਿੱਤਰ ਵੱਧ ਹੈ।
ਸਹੀ ਗੱਲ ਹੈ ਜੀ।
ਕਈ ਬੰਦੇ
ਜਿਹੜਾ ਇੱਕੋ ਹੀ ਚਿਹਰਾ ਲੈ ਕੇ ਚੱਲਦਾ, ਉਹਦੇ ਘੱਟ ਆ।
ਉਹਦੇ ਘੱਟ ਹੈ। ਤੇ ਕਈ ਵਾਰੀ ਬੰਦੇ ਅਹਿਸਾਸ ਕਰਾ ਦਿੰਦੇ ਆ ਜਦੋਂ ਉਹ ਕਹਿੰਦੇ ਵੀ ਬਾਈ ਈਰਖਾ ਪੈਦਾ ਕਰਦੇ ਆ, ਪਤਾ ਲੱਗ ਜਾਂਦਾ ਹੈ ਬਈ ਔਖੇ ਵੇਲੇ ਤੇਰੇ ਨਾਲ ਇਹਨਾਂ ਨੇ ਖੜਨਾ ਸੀ ਕਿ ਨਹੀਂ ਖੜਨਾ ਸੀ।
ਕਿ ਨਹੀਂ ਖੜਨਾ।
ਉਹ ਆਪਣੇ ਆਪ ਨੂੰ ਉਹ ਵੀ ਰੋਲ ਮਾਡਲ ਸਮਝਦਾ ਹੈ ਵੀ ਜਿਹੜੇ ਤੁਹਾਡੇ ਮੁਖਾਲਫਤ ਦੇ ਵਿੱਚ ਖੜ੍ਹੇ ਹੁੰਦੇ ਆ, ਤਾਂ ਉਹ ਜੇ ਤੁਹਾਡੇ ਇਸ ਟਾਈਮ ਬੁਰੇ ਵਕਤ ਤੇ
ਹੁੰਦੇ ਆ। ਨਹੀਂ ਖੜ੍ਹੇ।
ਨਹੀਂ ਖੜ੍ਹੇ, ਤੇ ਜੇ ਤੁਹਾਡਾ ਐਦੂੰ ਬੁਰਾ ਵਕਤ ਆ ਗਿਆ, ਉਦੋਂ ਵੀ ਨਹੀਂ ਇਹਨਾਂ ਨੇ ਖੜਨਾ।
ਖੜ੍ਹ ਨਹੀਂ, ਭੱਜ ਜਾਣਾ।
ਭੱਜ ਜਾਣਾ। ਪਰ ਜੇ ਅਸੀਂ ਬੁਰੇ ਹਾਂ ਤਾਂ ਸਾਨੂੰ ਛੱਡ ਦਿਓ, ਜੇ ਅਸੀਂ ਹੋਵਾਂਗੇ ਚੰਗੇ ਤੇ ਤੁਹਾਡੇ ਤੇ ਬੁਰਾ ਵਕਤ ਆਊਗਾ, ਅਸੀਂ ਤੁਹਾਡੇ ਨਾਲ ਖੜ੍ਹ ਜਾਵਾਂਗੇ। ਅੱਜ ਵੀ ਨਾਲ ਹੀ ਖੜ੍ਹੇ ਆ ਜੀ।
ਸਹੀ ਗੱਲ।
ਇਸ ਗੱਲ ਦਾ ਮਤਲਬ ਇਹ ਹੈ ਵੀ ਬਚਿਆ ਜਾ ਸਕਦਾ ਹੈ ਤਾਂ ਬਚ ਜਾਈਏ।
ਸਹੀ ਗੱਲ ਹੈ।
ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਕੋਈ ਗੱਲਾਂ ਦਾ ਕੜਾਹ ਨਹੀਂ ਆ। ਧੰਨਵਾਦ ਵੀਰ ਜੀ।
Thank you ਜੀ।